ਹਜ਼ੂਰੀ 'ਚ ਸਾਜੀ ਨਵਾਜੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਔਰ ਜਿੱਥੇ ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਲ ਬਿਤਾਏ, ਬਾਣੀ ਉਚਰੀ, ਤੇ ਇੱਥੇ ਇਹ ਜਿਹੜਾ ਸਮਾਗਮ ਹਰ ਸਾਲ ਕਰਾਇਆ ਜਾਂਦਾ, ਉਹਦੇ ਵਿੱਚ ਮੈਨੂੰ ਦੂਜੀ ਵਾਰ ਆਉਣ ਦਾ ਮੌਕਾ ਮਿਲਿਆ। ਮੈਂ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ, ਰਾਜ ਸਭਾ ਦੇ ਜਿਹੜੇ ਮੈਂਬਰ ਨੇ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ। ਬਹੁਤ ਸਾਰੀਆਂ ਪੰਜਾਬ ਦੀਆਂ ਧਾਰਮਿਕ ਸ਼ਖਸੀਅਤਾਂ ਮੇਰੇ ਸਾਹਮਣੇ ਬੈਠੀਆਂ, ਗੁਣੀ ਗਿਆਨੀ ਲੋਕ ਬੈਠੇ। ਮੈਂ ਕੋਈ ਜ਼ਿਆਦਾ ਲੰਬਾ ਭਾਸ਼ਣ ਨਹੀਂ ਦੇਣਾ, ਇੱਕ ਦੋ ਗੱਲਾਂ ਕਰੂੰਗਾ ਕਿ ਗੁਰੂ ਸਾਹਿਬ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।" ਸੋ ਪਾਣੀ ਦੀ ਸਾਂਭ ਸੰਭਾਲ ਲਈ ਜੋ ਸੀਚੇਵਾਲ ਸਾਹਿਬ ਨੇ ਆਪਣੀ ਟੀਮ ਨਾਲ ਮਿਲ ਕੇ ਇੱਥੇ ਕੋਸ਼ਿਸ਼ਾਂ ਕੀਤੀਆਂ ਨੇ ਔਰ ਕਾਮਯਾਬੀ ਹਾਸਲ ਕੀਤੀ ਹੈ, ਉਹ ਬਹੁਤ ਘੱਟ ਉਹਦੀ ਉਦਾਹਰਨ ਮਿਲਦੀ ਹੈ। ਨਹੀਂ ਤਾਂ ਅਸੀਂ ਦੇਖਦੇ ਹਾਂ ਕਿ ਸਾਡੇ ਪਾਣੀ ਜਿਹੜੇ ਨੇ, ਸਾਡੀਆਂ ਕੱਸੀਆਂ, ਸਾਡੇ ਸੂਏ, ਰਜਵਾਹੇ, ਉਹ ਕਾਲੇ ਰੰਗ ਦੇ ਹੋ ਗਏ। ਸ਼ਹਿਰਾਂ ਦਾ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਪਾਣੀ ਸਾਰਾ ਉਹਨਾਂ ਦੇ ਵਿੱਚ ਆਉਣ ਲੱਗ ਗਿਆ। ਜਦ ਕਿ ਸਾਡੇ ਸੂਬੇ ਦਾ ਨਾਮ ਪਾਣੀਆਂ ਤੇ ਹੈ, ਪੰਜ ਆਬ, ਪੰਜ ਪਾਣੀ। ਪਰ ਨਾ ਸਾਡੇ ਕੋਲੇ ਉੱਪਰ ਵਾਲਾ ਪਾਣੀ ਰਿਹਾ ਹੁਣ, ਨਾ ਸਾਡੇ ਕੋਲੇ ਧਰਤੀ ਦੇ ਥੱਲੇ ਵਾਲਾ ਪਾਣੀ ਰਿਹਾ। 600-600 ਫੁੱਟ ਤੇ ਥੱਲੇ ਪਰ ਧਰਤੀ ਦੇ ਪਾਣੀ ਚਲਾ ਗਿਆ। ਪਤਾ ਨਹੀਂ ਕਿਹੜੀਆਂ ਪੱਤਣਾਂ ਅਸੀਂ ਬੋਕੀਆਂ ਮਾਰ-ਮਾਰ ਕੇ ਪੱਟ ਲੀਆਂ। ਇਸ ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਸਾਡੇ ਕੋਲੇ ਪਾਣੀ ਹੈਗਾ ਨਹਿਰਾਂ ਦਾ, ਪਰ ਚੈਨਲਾਈਜ਼ ਨਹੀਂ ਕੀਤਾ ਗਿਆ। ਕੱਸੀਆਂ ਸੂਏ ਹੈ ਨਹੀਂ ਸੀ। ਜਿਸ ਵੇਲੇ ਆਪ ਸੰਗਤ ਦੀ ਕਿਰਪਾ ਹੋਈ, 92 ਸੀਟਾਂ ਦਿੱਤੀਆਂ, 16 ਮਾਰਚ ਨੂੰ ਸਹੁੰ ਚੁੱਕੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਰਾਂ ਦੇ ਨਗਰ ਖੇੜੇ ਖਟਕੜ ਕਲਾਂ ਵਿਖੇ। ਉਸ ਵੇਲੇ 21% ਪਾਣੀ ਪੰਜਾਬ ਨਹਿਰੀ ਪਾਣੀ ਜਿਹੜਾ ਉਹ ਵਰਤ ਰਿਹਾ ਸੀ। 3 ਸਾਲਾਂ ਦੇ ਵਿੱਚ 63% ਤੇ ਆ ਗਏ ਆਪਾਂ। ਅਸੀਂ ਪੁਰਾਣੀਆਂ ਕੱਸੀਆਂ ਰਿਵਾਈਵ ਕੀਤੀਆਂ, ਥੱਲੋਂ ਦੀ ਪਾਈਪਾਂ ਦੱਬੀਆਂ। ਇਹੀ ਇੱਕ ਤਰੀਕਾ ਹੈ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਹੈ। ਸੋ ਅੱਜ ਇੱਕ ਇੱਥੋਂ ਅਹਿਦ ਕਰਕੇ ਜਾਇਓ, ਇੱਕ ਇੱਥੋਂ ਸਹੁੰ ਖਾ ਕੇ ਜਾਇਓ, ਇੱਕ ਇੱਥੇ ਗੁਰੂ ਸਾਹਿਬ ਨਾਲ ਵਾਅਦਾ ਕਰਕੇ ਜਾਇਓ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ, ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਪਾਣੀ ਨੂੰ ਗੰਧਲਾ ਕਰਨ ਤੋਂ ਬਚਾਵਾਂਗੇ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪਾਣੀ ਛੱਡਣਾ ਹੈ। ਵੇਈਂ ਨਦੀ ਦੇ ਵਿੱਚ ਰੋਇੰਗ ਦਾ ਔਰ ਜਿਹੜੀਆਂ ਕਿਸ਼ਤੀਆਂ ਦਾ ਚੱਲਣਾ, ਇਹ ਬਹੁਤ ਵੱਡੀ ਗੱਲ ਹੈ। ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ। ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਜੋ ਐਫਰਟ ਕੀਤੀ, ਫੋਟੋਆਂ ਲੱਗੀਆਂ ਹੋਈਆਂ ਉਹਨਾਂ ਮੁੰਡਿਆਂ ਦੀਆਂ, ਕੁੜੀਆਂ ਦੀਆਂ, ਜਿਨ੍ਹਾਂ ਨੇ ਮੈਡਲ ਜਿੱਤੇ, ਨੈਸ਼ਨਲ ਲੈਵਲ ਦੇ ਮੈਡਲ ਜਿੱਤੇ, ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ। ਸੋ ਸਾਨੂੰ ਜੇ ਮੌਕਾ ਮਿਲ ਜੇ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਗੁਰੂ ਸਾਹਿਬ ਦੀ ਕਿਰਪਾ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ, ਕੀ ਨਹੀਂ ਮਿਲ ਸਕਦਾ ਇਸ ਧਰਤੀ ਤੋਂ। ਜਿੱਥੇ ਬਾਣੀ ਉਚਰੀ ਹੋਵੇ ਗੁਰੂ ਸਾਹਿਬ ਨੇ, ਉਹ ਤਾਂ ਬਾਣੀ ਹਜੇ ਵੀ ਫਿਜ਼ਾ ਦੇ ਵਿੱਚ ਗੂੰਜਦੀ ਫਿਰਦੀ ਹੈ। ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ, ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ। ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਜੀ ਨੂੰ ਇਹ ਕੰਮ ਕਰਨਾ ਆਉਂਦਾ ਹੈ ਔਰ ਰਾਜ ਸਭਾ ਦੀ ਸ਼ਕਤੀ ਇਹਨਾਂ ਕੋਲੇ ਹੈਗੀ ਹੈ ਔਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਸ ਪਾਣੀਆਂ ਨਾਲ ਸੰਬੰਧਿਤ ਹੈ, ਤਾਂ ਉੱਥੋਂ ਇਹ ਮਸਲੇ ਉਠਾ ਕੇ ਸਰਕਾਰਾਂ ਦੇ ਕੰਨ ਖੋਲ੍ਹ ਸਕਦੇ ਆ।
ਹੁਣ ਅਗਲਾ ਜਿਹੜਾ ਟੀਚਾ ਸਾਡਾ, ਉਹ ਬੁੱਢੇ ਨਾਲੇ ਦਾ, ਬੜੀ ਦੇਰ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ। ਬੁੱਢੇ ਨਾਲੇ ਨੂੰ ਵੀ ਠੀਕ ਕਰਾਂਗੇ। ਬਾਬਾ ਜੀ ਦੀ ਡਿਊਟੀ ਲਾਈ ਹੋਈ ਹੈ, ਬਜਟ ਦੀ ਕੋਈ ਕਮੀ ਨਹੀਂ। ਸਾਡਾ ਤਾਂ 20 ਰੁਪਈਆਂ ਦਾ ਲੰਗਰ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਨੇ ਛਕਾਇਆ ਸੀ। ਸਾਡੇ ਤੋਂ 20 ਰੁਪਏ ਹੀ ਨਹੀਂ ਖਤਮ ਹੋ ਰਹੇ, ਉਹਦਾ ਵਿਆਜ ਹੀ ਚੱਲੀ ਜਾਂਦਾ ਹੈ। ਭਾਵੇਂ ਤੁਰਕੀ ਦੇ ਵਿੱਚ ਭੁਚਾਲ ਆ ਜੇ, ਭਾਵੇਂ ਕਿਤੇ ਦੁਨੀਆ 'ਚ ਜੰਗ ਲੱਗ ਜੇ, ਭਾਵੇਂ ਕਿਤੇ ਕੋਈ ਕੁਦਰਤੀ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਗੁਰੂ ਕਾ ਲੰਗਰ ਚੱਲ ਪੈਂਦਾ ਪਹਿਲਾਂ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਹੋਇਆ। ਸੋ ਅੱਜ ਵੀ ਅਸੀਂ ਨਤਮਸਤਕ ਹਾਂ। ਔਰ ਕੱਲ੍ਹ ਹੀ ਤੁਸੀਂ ਸੁਣਿਆ ਹੋਣਾ, ਅਸੀਂ ਇੱਕ ਕਾਨੂੰਨ ਲੈ ਕੇ ਆਏ ਹਾਂ ਕਿ ਗੁਰੂ ਸਾਹਿਬ ਦੀ ਬੇਅਦਬੀ, ਜਿਹੜੀ ਕਿ ਘਟਨਾਵਾਂ ਬਹੁਤ ਵਧ ਗਈਆਂ ਸੀ, ਉਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦਾ ਕਾਨੂੰਨ ਲੈ ਕੇ ਆਏ ਹਾਂ ਅਸੀਂ। ਤਾਂ ਕਿ ਜਦੋਂ ਇੱਕ ਨੂੰ ਸਜ਼ਾ ਮਿਲ ਗਈ, ਦੋ ਨੂੰ ਮਿਲ ਗਈ, ਤਾਂ ਕੋਈ ਹਿੰਮਤ ਨਾ ਕਰੇ ਦੁਬਾਰਾ। ਜੇ ਸਾਡਾ ਬਾਪੂ ਸਾਡੇ ਘਰੇ ਹੀ ਸੁਰੱਖਿਅਤ ਨਹੀਂ ਹੈਗਾ, ਫਿਰ ਹੋਰ ਕਿੱਥੋਂ ਉਮੀਦ ਕਰਾਂਗੇ ਆਪਾਂ? ਕੋਈ ਬਹਾਨਾ ਨਹੀਂ ਚੱਲੂਗਾ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਜਾਂ ਮੈਂਟਲੀ ਤੌਰ ਤੇ ਠੀਕ ਨਹੀਂ, ਆਹ ਇਹੋ ਜਿਹਾ ਬਹਾਨਾ ਜਿਹਾ ਕਰਕੇ ਉਹਨੂੰ ਬਰੀ ਕਰ ਦਿੰਦੇ ਆ, 2-3 ਸਾਲ ਦੀ ਸਜ਼ਾ ਹੈ, ਉਹ ਬਾਹਰ ਆ ਜਾਂਦਾ। ਸੋ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਇੱਕ ਬਹੁਤ ਵੱਡਾ ਖਜ਼ਾਨਾ ਹੈ। ਜੇ ਇੱਕ ਅੰਗ ਦੀ ਵੀ ਵਿਆਖਿਆ ਕਰਨ ਲੱਗ ਜਾਈਏ, ਕਈ ਮਹੀਨੇ ਲੱਗ ਜਾਣਗੇ, ਇੱਕ ਅੰਗ ਦੀ ਵੀ ਵਿਆਖਿਆ ਕਰਨੀ ਹੋਵੇ। ਇੰਨਾ ਕੁਝ ਸਾਨੂੰ ਖਜ਼ਾਨਾ ਸਾਡੇ ਗੁਰੂ ਸਾਹਿਬ ਦੇ ਗਏ। ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਹੈ, ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣ ਆਉਂਦੇ ਹਾਂ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਅਤ ਰੱਖੀਂ, ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀਂ ਦਾਤਿਆ। ਪਰ ਜਿਹੜੇ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ, ਬਖਸ਼ੇ ਨਹੀਂ ਜਾਣਗੇ।
ਅੱਜ ਇਸ ਹਰਿਆਲੀ ਵਾਲੇ ਇਲਾਕੇ 'ਚ ਆ ਕੇ ਵੈਸੇ ਮਨ ਖੁਸ਼ ਹੋ ਜਾਂਦਾ ਹੈ। ਦਰਖਤ ਵੀ ਲਾਈਏ, ਹਰਿਆਲੀ ਬਚਾਈਏ, ਧਰਤੀ ਬਚਾਈਏ, ਕਿਉਂਕਿ ਆਏ ਤਾਂ ਸਾਰੇ ਇਕੱਠੇ ਹੀ ਸੀ, ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ, ਉਹਨੇ ਸਾਰਿਆਂ ਤੇ ਕਾਬੂ ਕਰ ਲਿਆ। ਹਰ ਇੱਕ ਚੀਜ਼ ਨੂੰ ਨੱਥ ਪਾ ਲੈਂਦਾ ਉਹ। ਹਾਥੀਆਂ ਤੱਕ ਨੱਥਾਂ ਪਾ ਲੀਆਂ, ਸ਼ੇਰਾਂ ਤੱਕ ਨੱਥਾਂ ਪਾ ਲੀਆਂ, ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਹੈ। ਸੋ ਇਸ ਕਰਕੇ "जियो और जीने दो", ਰਿਕਸ਼ੇ ਤੇ ਵੀ ਲਿਖਿਆ ਹੁੰਦਾ ਹੈ। ਸੋ ਜਿਉਣਾ ਵੀ ਹੈ ਤੇ ਜਿਉਣ ਦੇਣਾ ਵੀ ਹੈ। ਸਾਡੀ ਕੌਮ ਤਾਂ ਮਾਰਸ਼ਲ ਕੌਮ ਹੈ। ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਏ ਹਾਂ। ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ। ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਹਾਂ, ਜਦ ਕਿ ਆਹ ਹਰਿਆਣਾ ਜਾਂ ਕੋਈ ਹੋਰ ਜਿਹੜੀਆਂ ਸਟੇਟਾਂ ਸਾਡੇ ਦੁਸ਼ਮਣ ਨਹੀਂ ਹੈਗੇ, ਤਾਂ ਸਾਡੇ ਭਾਈ ਨੇ, ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਕਦੇ। ਉਹ ਕਹਿੰਦੇ ਆ ਕਿ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਪਿਆਰ ਨਾਲ ਸਾਥੋਂ ਜੋ ਮਰਜ਼ੀ ਲੈ ਲਓ, ਬਾਂਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ। ਸੋ ਇਸ ਕਰਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਹੈ, ਪੰਜਾਬ ਦੇ ਹੱਕ 'ਚ ਪੈਨ ਚੱਲੂਗਾ, ਲੋਕਾਂ ਦੇ ਹੱਕ 'ਚ ਪੈਨ ਚੱਲੂਗਾ, ਗਰੀਬਾਂ ਦੇ ਹੱਕ 'ਚ ਪੈਨ ਚੱਲੂਗਾ। 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ। ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ, ਕੋਈ ਫਾਰਮ ਭਰਨ ਦੀ। ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਹਸਪਤਾਲ ਜਾਓ, ਆਧਾਰ ਕਾਰਡ ਦਿਖਾ ਦਿਓ, ਵੋਟਰ ਕਾਰਡ ਦਿਖਾ ਦਿਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ, ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤਿਆਗ ਗਿਆ। ਸੋ ਜਿੰਨਾ ਅਸੀਂ ਕਰ ਸਕਦੇ ਹਾਂ, ਓਨਾ ਕਰੀ ਜਾਂਦੇ ਹਾਂ। ਜਿੰਨਾ ਵਕਤ ਮੁਤਾਬਕ ਸਿਸਟਮ ਥੋੜ੍ਹਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਹੈ, ਉਹਨੂੰ ਠੀਕ ਕਰਦੇ ਕਰਦੇ ਟਾਈਮ ਲੱਗ ਜਾਊਗਾ, ਪਰ ਕਰ ਲਾਂਗੇ। ਨੀਤਾਂ ਸਾਫ਼ ਨੇ ਤੇ ਗੁਰੂ ਸਾਹਿਬ ਸੁਮੱਤ ਬਖਸ਼ਣ, ਗੁਰੂ ਸਾਹਿਬ ਬਲ ਬਖਸ਼ਣ। ਮੈਂ ਇੰਨਾ ਕੁ, ਅੱਜ ਬਹੁਤ ਵਡਭਾਗੀ ਸੰਗਤ ਹੈ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਹੈ। ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਣੀਆਂ। ਮੇਰੀ ਤਾਂ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਜ਼ਮੀਨ ਰੱਖ ਲਈਏ ਫੁੱਲਾਂ ਜੋਗੀ, ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ। ਇਸੇ ਧਰਤੀ ਤੇ ਭੰਗੜੇ ਵੀ ਪੈਣਗੇ, ਗਿੱਧੇ ਵੀ ਪੈਣਗੇ। ਕਰਨੈਲਾਂ ਜਰਨੈਲਾਂ ਦੀ ਧਰਤੀ ਹੈ, ਫੌਜ 'ਚ ਭਰਤੀ ਹੋਣ ਵਾਸਤੇ ਮਸ਼ਹੂਰ ਆ। ਆਹ ਜਿਹੜਾ ਚਿੱਟੇ ਚੁੱਟੇ ਦਾ ਦਾਗ ਲੱਗ ਗਿਆ ਸੀ, ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ। ਲੋਕਾਂ ਦਾ ਸਾਥ ਚਾਹੀਦਾ, ਲੋਕ ਸਾਥ ਦੇ ਵੀ ਰਹੇ ਨੇ। ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ, ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵੜਨ ਨਹੀਂ ਦੇਣਾ, ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ। ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਜਾਂ ਜ਼ਮਾਨਤ ਨਹੀਂ ਕਰਾਉਣੀ। ਪੰਜਾਬ ਤੰਦਰੁਸਤ ਰਹੇ, ਹੱਸਦਾ ਖੇਡਦਾ ਰਹੇ। ਬਾਣੀ 'ਚ ਲਿਖਿਆ, "ਹੱਸਣ ਖੇਡਣ ਮਨ ਕਾ ਚਾਉ।" ਤੇ ਪੰਜਾਬ ਹੱਸਦਾ ਵਸਦਾ ਰਹੇ, ਤੰਦਰੁਸਤ ਰਹੇ, ਇਹੀ ਮੇਰੀ ਅਰਦਾਸ। ਬਾਕੀ ਬਾਬਾ ਜੀ ਨੇ ਕੁਝ ਮੰਗਾਂ ਮੈਨੂੰ ਦਿੱਤੀਆਂ ਲਿਖ ਕੇ, ਇਹਨਾਂ ਨੂੰ ਤਾਂ ਕਦੇ ਜਵਾਬ ਦਿੰਦੇ ਨਹੀਂ ਅਸੀਂ। ਇਹ ਆਪ ਵੀ, ਇਹਨਾਂ ਕੋਲੇ ਵੀ ਮੰਗਾਂ ਆਉਂਦੀਆਂ ਨੇ, ਕਿਉਂਕਿ ਰਾਜ ਸਭਾ ਦੇ ਮੈਂਬਰ ਨੇ। ਕੁਝ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ। ਸੋ ਜਿਵੇਂ ਬਾਬਾ ਜੀ ਕਹਿਣਗੇ, ਉਵੇਂ ਹੋ ਜਾਊਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੂੰ 25ਵੀਂ ਵਰ੍ਹੇਗੰਢ ਦੀ ਲੱਖ ਲੱਖ ਵਧਾਈ ਹੋਵੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਗੁਰੂ ਚਰਨਾਂ ਦੇ ਵਿੱਚ ਇਸ ਕਾਰਜ ਨੂੰ, ਜਿਹੜਾ ਕਿ ਅੱਜ ਤੋਂ 25 ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਅੱਜ ਉਹ ਪੂਰੇ ਭਾਰਤ ਦੇ ਵਿੱਚ ਉਦਾਹਰਣ ਬਣ ਗਿਆ। ਇਹ ਪਹਿਲੀ ਪਵਿੱਤਰ ਕਾਲੀ ਵੇਈਂ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਬਾਰਾ ਉਹਦਾ ਅੰਮ੍ਰਿਤ ਜਲ ਅਸੀਂ ਛਕ ਸਕਦੇ ਹਾਂ, ਉਹਦੇ ਵਿੱਚ ਨਹਾ ਸਕਦੇ ਹਾਂ। 12 ਮਹੀਨੇ ਚੱਲਣ ਵਾਲੀ ਇਹ ਵੇਈਂ ਹੈ। ਇਸੇ ਤਰ੍ਹਾਂ ਹੁਣ ਚਿੱਟੀ ਵੇਈਂ, ਕਾਲਾ ਸਿੰਘਿਆਂ ਡਰੇਨ, ਪਵਿੱਤਰ ਬੁੱਢਾ ਦਰਿਆ, ਘੱਗਰ, ਤੁੰਗ ਢਾਬ ਨਾਲਾ, ਇਹ ਸਾਰੇ ਹੀ ਸਾਫ਼ ਹੋਣਗੇ। ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਕਿ ਹਵਾ, ਪਾਣੀ, ਧਰਤੀ ਬਚਣਗੇ ਤਾਂ ਸਾਡਾ ਭਵਿੱਖ ਬਚੂਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੁੱਖ ਮੰਤਰੀ ਸਾਹਿਬ ਦਾ। ਇਹਨਾਂ ਨੇ ਕਿਸੇ ਜ਼ਰੂਰੀ ਰੁਝੇਵੇਂ ਕਰਕੇ ਜਾਣਾ, ਇਹ ਆਪਣਾ ਸਮਾਗਮ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਇਮਾਮ ਸਾਹਿਬ ਕੋਲ ਆਪਾਂ ਰੱਬੀ ਬਾਣੀ ਅੱਜ ਦੇ ਸਮਾਗਮ ਦੇ ਵਿੱਚ ਤੁਸੀਂ ਬੜੇ ਅਦਬ ਸਤਿਕਾਰ ਸਨਮਾਨ ਦੇ ਨਾਲ ਆਏ ਆ ਤੇ ਇੱਥੇ ਜਿਹੜੇ ਲਗਾਤਾਰ ਸੇਵਾ ਕਰਦੇ ਉਹਨਾਂ ਦਾ ਸਨਮਾਨ ਵੀ ਹੋਣਾ। ਅਸੀਂ ਇੱਕ ਦੋ ਥੋੜੇ ਸਨਮਾਨ ਕਰਾ ਕੇ ਬਾਕੀ ਜਿਹੜੇ ਹੈ ਉਹ ਬਾਅਦ ਦੇ ਵਿੱਚ ਕਰਾਂਗੇ, ਤਾਂ ਕਿ ਕਿਉਂਕਿ ਜਿਹੜਾ ਵੱਡਾ ਬੰਦਾ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ। ਸੋ ਅਸੀਂ ਗੁਰੂ ਚਰਨਾਂ 'ਚ ਅਰਦਾਸ ਕਰਾਂਗੇ ਕਿ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਜਿਹੋ ਜਿਹੇ ਫੈਸਲੇ ਇਹਨਾਂ ਨੇ ਦੋ ਤਿੰਨ ਲਏ ਆ ਪਾਣੀ ਨੂੰ ਬਚਾਉਣ ਵਾਸਤੇ, ਬਹੁਤ ਵਧੀਆ ਜਿਹੜਾ ਹੈਗਾ। ਇਹ ਅੱਗੇ ਸਾਰਾ ਕੁਝ ਹੀ ਸਾਡੇ ਕੋਲ ਸੀਗਾ, ਪਰ ਕਿਸੇ ਨੇ ਸੋਚਿਆ ਨਹੀਂ ਵੀ ਪਾਣੀ, ਨਹਿਰੀ ਪਾਣੀ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਚੱਲ ਜਾਏ। ਤੇ ਜਿਸ ਤਰ੍ਹਾਂ ਅਸੀਂ ਦੇਖਿਆ ਸਿਸਟਮ ਦੇ ਵਿੱਚ ਡੇਢ ਡੇਢ ਸਾਲ ਪਟਵਾਰੀ ਹੜਤਾਲ ਕਰੀ ਜਾਂਦੇ ਸੀ ਤੇ ਕਲਮ ਛੋੜ ਕੇ ਬੈਠੇ ਰਹਿੰਦੇ ਸੀ, ਕਦੇ ਕਿਸੇ ਨੇ ਉਹਨਾਂ ਦੇ ਨਾਲ ਲੜਾਈ ਨਹੀਂ ਲੜੀ, ਇਹ ਡਰੀ ਜਾਂਦੇ ਸੀ। ਇਹਨਾਂ ਦਾ ਜਿਹੜਾ ਫੈਸਲਾ ਅਸੀਂ ਇਹਨਾਂ ਦੇ ਮੌਕੇ ਤੇ ਐਪਰੀਸ਼ੀਏਟ ਕਰਦੇ ਹਾਂ ਕਿ ਇਹ ਕਿਹੜੀ ਚੀਜ਼ ਹੈ ਵੀ ਆ ਜਿਹੜਾ ਜਿੰਨੇ ਵੀ ਸਾਡੇ ਕਚਹਿਰੀਆਂ ਦੇ ਵਿੱਚ ਤਹਿਸੀਲਦਾਰ ਸਾਹਿਬ, ਜਿਨ੍ਹਾਂ ਦੀ ਇੱਕ ਡਿਊਟੀ ਸੀਗੀ ਕਿ ਤੁਸੀਂ ਰਜਿਸਟਰੀਆਂ ਕਰਨੀਆਂ, ਕਿਸ ਤਰ੍ਹਾਂ ਭਾਵੇਂ ਜਿੰਨਾ ਮਰਜ਼ੀ ਕਹਿ ਲਓ, ਅਸੀਂ ਉਹ ਕਿਸ ਤਰ੍ਹਾਂ ਦਾ ਸਾਡਾ ਉੱਥੇ ਵਿਹਾਰ ਹੁੰਦਾ ਸੀ। ਕਿਉਂਕਿ ਜੇ ਕਹੀਏ ਸਾਨੂੰ ਕੋਈ ਸਮੱਸਿਆ ਨਹੀਂ ਉੱਥੇ, ਸਮੱਸਿਆ ਕਿਹਨੂੰ ਆਉਣੀ ਹੈ? ਗਰੀਬ ਨੂੰ ਆਉਣੀ ਹੈ, ਜਿਹਦੇ ਕੋਲ ਕੁਛ ਨਹੀਂ। ਸੋ ਇਸ ਵਾਸਤੇ ਉਹਨਾਂ ਦਾ ਜਿਹੜਾ ਫੈਸਲਾ ਸੀ, ਬਹੁਤ ਵਧੀਆ ਫੈਸਲਾ ਹੈ। ਪ੍ਰਸ਼ਾਸਨ ਸਿਸਟਮ, ਅਸੀਂ ਮਾਨ ਸਾਹਿਬ ਕਹਿੰਦੇ ਆ, ਲੋਕ ਅਨਪੜ੍ਹ ਵੀ ਹੋ ਸਕਦੇ ਆ, ਘੱਟ ਪੜ੍ਹੇ ਵੀ ਲਿਖੇ ਵੀ ਹੋ ਸਕਦੇ ਆ, ਪਰ ਜਿਹੜੇ ਸਾਡੇ IAS, PCS officer ਜਿੰਨੇ ਵੀ ਆ, ਇਹ ਚੋਟੀ ਦੇ ਉੱਪਰੋਂ ਲੈਨੇ ਆ। ਇਹ ਸਾਡੇ ਸਮਾਜ ਨੂੰ ਜੇਲਣ ਵਿੱਚ ਜਿਹੜਾ ਧਸਿਆ, ਕੀ ਇਹ ਜਵਾਬਦੇਹ ਨਹੀਂ? ਇਹਨਾਂ ਨੇ ਸਰਕਾਰਾਂ ਨੂੰ ਗਾਈਡ ਕਰਨਾ, ਇਹਨਾਂ ਨੇ ਲੋਕਾਂ ਨੂੰ ਰਸਤਾ ਦੱਸਣਾ। ਉਹੀ ਜਿਹੜਾ ਸਿਸਟਮ ਸਾਡਾ ਜਿਹੜਾ ਤੁਸੀਂ ਦੱਸਿਆ, ਇਹ 70 ਸਾਲ ਵਾਲਾ ਮਾਨ ਸਾਹਿਬ, ਜਦੋਂ ਮਸ਼ੀਨ ਨੁਕਸ ਨਿਕਲ ਜਾਵੇ ਉਦੋਂ ਹੀ ਦੌੜ ਜਾਂਦੀ ਹੈ। ਹੁਣ ਇਹਨੂੰ ਚਾਲੂ ਕਰ ਦਈਏ ਤਾਂ ਕਿ ਇਹ ਜਗਾਲ ਜਿਹਾ ਜਿਹੜਾ ਹੈਗਾ ਨਿਕਲ ਜਾਵੇ। ਲੋਕ ਚਾਹੁੰਦੇ ਆ, ਕਿਉਂਕਿ ਲੋਕ ਚਾਹੁੰਦੇ ਆ ਕੋਈ ਸਾਰੀਆਂ ਚੀਜ਼ਾਂ ਹੁਣ ਆਮ ਪੰਜਾਬ ਦੇ ਵਿੱਚ ਹੈ, ਰੁਜ਼ਗਾਰ ਚਾਹੁੰਦੇ ਆ, ਸੇਫਟੀ ਚਾਹੁੰਦੇ ਆ, ਦਵਾਈਆਂ ਚਾਹੁੰਦੇ, ਹਰ ਚੀਜ਼ ਚਾਹੁੰਦੇ ਆ, ਸਰਕਾਰ ਦੇ ਕੋਲੋਂ ਚਾਹੁਣਾ ਹੀ ਹੁੰਦਾ। ਸੋ ਉਹਦੇ ਵਾਸਤੇ ਜੇ ਇੰਨਾ ਹੀ ਜੋ ਕੁਛ ਇਮਾਨਦਾਰੀ ਦੇ ਨਾਲ ਲੋਕਾਂ ਨੂੰ ਮਿਲਣ ਲੱਗ ਪਵੇ। ਅਸੀਂ ਦੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਵਿਜੀਲੈਂਸ 5-4 ਦਿਨ ਕੰਮ ਕਰਦੀ ਹੁੰਦੀ ਸੀ, ਥੋੜੇ ਜਿਹੇ ਦਿਨ, ਉਦੋਂ ਮਗਰੋਂ ਕਦੇ ਵਿਜੀਲੈਂਸ ਦੇਖਿਆ ਨਹੀਂ ਕਿ ਉਹ ਕਿਸੇ ਨੂੰ ਫੜਦੀ ਹੋਵੇ। ਸੋ ਇਹ ਜਿੰਨੇ ਵੀ ਸਬਕ ਤੁਸੀਂ, ਖਾਸ ਕਰਕੇ ਸਿਸਟਮ ਜਿਹੜਾ ਅੱਖਾਂ ਕੱਢ ਕੇ ਪੋਲੀਟੀਕਲ ਲੀਡਰਾਂ ਨੂੰ ਦਬਾ ਲੈਂਦਾ ਸੀ ਵੀ ਜਿੱਦਾਂ ਮੈਂ ਕਹਿੰਦਾ ਉਦਾਂ ਕਰੋ, ਤੁਸੀਂ ਇਹ ਵਧੀਆ ਜਿਹੜੀ ਸੋਚ ਜਿਹੜੀ ਹੈ ਕਿ ਉਹਨਾਂ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਕਿ ਸਾਨੂੰ ਅਕਲ ਆ, ਜੇ ਅਕਲ ਹੁੰਦੀ ਤੇ ਹੁਣ ਨੂੰ ਲੋਕਾਂ ਦਾ ਭਲਾ ਹੋ ਜਾਣਾ ਸੀ, ਲੋਕ ਤਰ ਜਾਣੇ ਸੀ। ਸੋ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਉਸ ਸਿਸਟਮ ਦੇ ਵਿੱਚ ਜਿਹੜੀ ਸਦਾ ਸਰਕਾਰ ਰਹਿਣੀ ਹੈ, ਉਹ ਠੀਕ ਹੋਣੀ ਚਾਹੀਦੀ ਹੈ। ਜੇ ਉਹ ਠੀਕ ਹੋ ਜਾਵੇ ਤੇ ਫਿਰ ਬਹੁਤ ਕੁਝ ਜਿਹੜਾ ਹੈਗਾ ਲੋਕਾਂ ਵਾਸਤੇ, ਬਾਹਰਲੇ ਮੁਲਕਾਂ 'ਚ ਵੀ ਲੋਕਾਂ ਨੂੰ ਵੰਡਦੇ ਨਹੀਂ, ਪਰ ਉਹਨਾਂ ਨੂੰ ਸਾਰੇ ਕੰਮ ਜਿਹੜੇ ਹੈਗੇ ਸਮੇਂ ਤੇ ਮਿਲਦੇ। ਅਸੀਂ ਬਹੁਤ ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।